HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਤਾਂ ਬੀਤੀ ਰਾਤ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ। ਉੱਥੋਂ ਦਾ sarpanch ਨੂੰ ਜਦੋਂ ਲੱਕੜ ਮਾਫੀਏ ਦੀ ਸੂਹ ਮਿਲਦੀ ਹੈ ਤਾਂ ਉਹਨਾਂ ਵੱਲੋਂ ਜਦੋਂ ਪਿੰਡ ਵੱਲ ਰੁਖ ਕੀਤਾ ਜਾਂਦਾ ਹੈ ਤਾਂ ਇਸ ਦੌਰਾਨ ਲੱਕੜ ਮਾਫੀਏ ਵੱਲੋਂ ਉਹਨਾਂ ਉੱਤੇ ਕਾਤਲਾਨਾ ਹਮਲਾ ਕਰ ਦਿੱਤਾ ਜਾਂਦਾ ਹੈ, ਗੱਡੀ ਚੜ੍ਹਾ ਦਿੱਤੀ ਜਾਂਦੀ ਹੈ ਤੇ ਇੱਥੋਂ ਤੱਕ ਕਿ firing ਵੀ sarpanch ਐਡਵੋਕੇਟ ਨਵਜਿੰਦਰ ਸਿੰਘ ਬੇਦੀ ਤੇ ਕੀਤੀ ਜਾਂਦੀ ਹੈ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ ਖੁਦ sarpanch ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। sarpanch ਸਾਹਿਬ, ਇਹ ਬੀਤੀ ਦੇਰ ਰਾਤ ਤੁਹਾਡੇ ਤੇ firing ਹੁੰਦੀ ਹੈ, ਤੁਹਾਡੀ ਗੱਡੀ ਦੀ ਤੋੜ ਭੰਨ ਹੁੰਦੀ ਹੈ, ਐਕਚੁਅਲ ਦੇ ਵਿੱਚ ਕੀ ਪੂਰਾ ਮਾਮਲਾ ਸਾਹਮਣੇ ਆਇਆ ਸੀਗਾ ਜੀ?
ਸਰ, ਐਕਚੁਅਲ 'ਚ ਮੈਂ ਘਰੇ ਸੀਗਾ ਅਤੇ ਮੈਨੂੰ ਜੰਗਲਾਤ ਮਹਿਕਮੇ ਵੱਲੋਂ ਇਨਫੋਰਮੇਸ਼ਨ ਆਈ ਕਿ ਉਹਨਾਂ ਨੇ ਮੈਨੂੰ ਬੁਲਾਇਆ। ਅਸੀਂ ਪਹਿਲਾਂ ਵੀ ਰੂਟੀਨ 'ਚ ਜੇ ਕਿਤੇ ਉਹਨਾਂ ਨੂੰ ਜ਼ਰੂਰਤ ਹੁੰਦੀ, ਮੈਨੂੰ ਕਾਲ ਕਰਦੇ ਰਹਿੰਦੇ ਨੇ ਕਿ ਭਾਅ ਜੀ, ਇਨਫੋਰਮੇਸ਼ਨ ਹੈਗੀ ਹੈ ਕਿ ਜੰਗਲ ਦੇ ਵਿੱਚ ਫਿਰ ਜਿਹੜਾ ਚੋਰ ਮੈਂ ਕੋਈ ਗਰੋਹ ਹੈਗਾ ਉਹ ਵੜਿਆ ਹੋਇਆ ਆ। ਅਤੇ ਉਹਨਾਂ ਨੇ ਆਪਣੇ ਜਿਹੜੇ ਦੋ ਇੰਪਲਾਏ ਸੀ ਉੱਥੇ ਡਿਪਿਊਟ ਵੀ ਕਰ ਦਿੱਤੇ ਸੀਗੇ ਅਤੇ ਉਹਨਾਂ ਨੇ ਮੈਨੂੰ ਕਿਹਾ ਅਤੇ ਮੈਂ ਇੱਥੋਂ ਵੀ ਚੱਲਣ ਲੱਗੇ ਰਸਤੇ ਵਿੱਚ ਹੀ police ਨੂੰ ਵੀ ਇਨਫੋਰਮ ਕਰ ਦਿੱਤਾ ਸੀ ਕਿ ਇੱਦਾਂ ਇੱਦਾਂ ਜਿਹੜੇ ਉੱਥੇ ਹੈਗਾ ਕੋਈ ਗਰੋਹ ਵੜਿਆ ਹੋਇਆ ਅਤੇ ਤੁਸੀਂ ਕਾਈਂਡਲੀ ਤੁਹਾਨੂੰ ਉੱਥੇ ਪੁੱਜਣ ਦੀ ਕਿਰਪਾਲਤਾ ਕਰਿਓ। ਅਤੇ ਜਦੋਂ ਅਸੀਂ ਪੁੱਜੇ, ਉਹਨਾਂ ਨੂੰ ਆਲਰੇਡੀ ਪਤਾ ਲੱਗ ਗਿਆ ਸੀ ਕਿ ਅੰਦਰ ਵੜੇ ਹੋਏ, ਬਟ ਇਹ ਸ਼ੋਰ ਨਹੀਂ ਸੀ ਅੰਦਰ ਕੀ ਸਿਸਟਮ ਆ, ਕੀ ਨਹੀਂ ਆ, ਗੱਡੀਆਂ ਵੜੀਆਂ ਜਾਂ ਨਹੀਂ, ਕੀ ਨਹੀਂ ਆ। ਉਹ ਜਦੋਂ ਅਸੀਂ ਸਾਨੂੰ ਪਤਾ ਲੱਗ ਗਿਆ ਸਪੋਟ ਜਿਹੜੀ ਜੀਨਾ ਵੈਲੀ ਹੈਗੀ, ਉਹਦੇ ਰਸਤੇ ਤੋਂ ਉਹਦੀ ਬੈਕ ਸਾਈਡ ਤੋਂ ਇਹ ਕਟਾਨ ਕਰ ਰਹੇ ਸੀ। ਜਦੋਂ ਅਸੀਂ ਗਏ, ਉਹਨਾਂ ਨੇ ਪ੍ਰੋਪਰ ਉਹ ਰਸਤਾ ਬੰਦ ਕੀਤਾ ਹੋਇਆ ਸੀ, ਛਾਪੇ ਵਗੈਰਾ ਸੁੱਟੇ ਹੋਏ ਸੀ ਅਤੇ ਫਿਰ ਮੇਰੀ ਗੱਡੀ ਉਹ ਤੋਂ ਅੱਗੇ ਜਾਣ ਜੋਗੀ ਨਹੀਂ ਸੀ। ਮੈਂ ਗੱਡੀ ਉੱਥੇ ਪਾਰਕ ਕਰਦਾ ਪਿਆ ਸੀ ਅਤੇ ਜਿਹੜੇ ਸਾਡੇ ਜੰਗਲਾਤ ਮਹਿਕਮੇ ਵੱਲੋਂ ਸੀਗੇ, ਜਿਹੜੇ ਸਾਡੇ ਬੀਟ ਦੇ ਇੰਚਾਰਜ ਆ, ਉਹ ਥੋੜ੍ਹਾ ਅੱਗੇ ਗਏ। ਉਹਨਾਂ ਨੇ ਜਦੋਂ ਅੱਗੇ ਜਾ ਕੇ ਉਹਨਾਂ ਨੂੰ ਕਿਹਾ ਕਿ ਕੌਣ ਹੋ ਤੁਸੀਂ, ਕੀ ਕਰ ਰਹੇ ਹੋ ਇੱਥੇ, ਤਾਂ ਉਹਨਾਂ ਨੇ ਇਮੀਡੀਏਟਲੀ ਗੱਡੀ ਉੱਥੋਂ ਭਜਾਈ। ਪਹਿਲਾਂ ਤਾਂ ਉਹਨਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਭੱਜ ਕੇ ਉੱਥੋਂ ਸਾਈਡ 'ਤੇ ਹੋਏ ਅਤੇ ਆਪਣੀ ਜਾਨ ਬਚਾਈ। ਤਾਂ ਉਹ ਸਟੇਟ ਵੇ ਲਿਆ ਕੇ, ਮੈਂ ਤਾਂ ਗੱਡੀ ਨੂੰ ਉਤਰਨ ਦੀ ਤਿਆਰੀ ਕਰ ਹੀ ਰਿਹਾ ਸੀ, ਤਾਂ ਉਹ ਸਟੇਟ ਵੇ ਲਿਆ ਕੇ ਗੱਡੀ ਮੇਰੇ ਨਾਲੋਂ ਪਾਸ ਕਰਕੇ ਉੱਥੋਂ ਦੌੜਨ ਦੀ ਕੋਸ਼ਿਸ਼ ਵੈਸੇ ਕਰ ਰਹੇ ਸੀ।
firing ਵੀ ਹੋਈ ਹੈ ਤੁਹਾਡੇ ਤੇ ਇਸ ਦੌਰਾਨ?
ਉਹੀ ਜੇ ਸਰ ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਉੱਥੋਂ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤਾਂ ਉਹ ਗੱਡੀ ਉੱਥੇ ਆ ਕੇ ਸਟਕ ਹੋ ਗਈ। ਮੈਂ ਪਿੱਛੇ ਜਾ ਕੇ ਦੇਖਿਆ ਕਿ ਮੈਂ ਬਾਹਰ ਨਿਕਲਾਂ ਤਾਂ ਇਹਨਾਂ ਨੂੰ ਕਾਬੂ ਕਰਾਂ। ਇਨ ਬਿਟਵੀਨ ਜਿਹੜੇ ਉਹ ਨਾਲ ਦੇ ਸਾਥੀ ਸੀਗੇ, ਉਹਨੇ ਲਿਆ ਕੇ ਸਿੱਧੇ ਹੀ ਇੱਕ ਫਾਇਰ ਜਿਹੜਾ ਸਿੱਧਾ ਸਟੇਟ ਵੇ ਤਾਂ ਮੇਰੇ ਸ਼ੀਸ਼ੇ ਵੱਲ ਨੂੰ ਸਿੱਧਾ ਕੀਤਾ ਅਤੇ ਫਿਰ ਮੈਂ ਵੀ ਥੋੜ੍ਹਾ ਝੁੱਕ ਗਿਆ ਸੀ, ਸਾਈਡ 'ਤੇ ਹੋਇਆ, ਕਾਬੂ ਕਰਨ ਦੀ ਤਾਂ ਕੋਸ਼ਿਸ਼ ਕੀਤੀ, ਬਟ ਉਹ ਇਮੀਡੀਏਟ ਨਾਲ ਹੀ ਬੜੀ ਰਫ਼ਤਾਰ ਦੇ ਨਾਲ ਅੱਗੇ ਜਿਹੜੇ ਖੱਡਾਂ ਵਿੱਚ ਛਾਲਾਂ ਮਾਰ ਕੇ ਉੱਥੋਂ ਫਰਾਰ ਹੋ ਗਏ।
ਜੇਕਰ ਆਪਾਂ firing ਦੀ ਗੱਲ ਕਰੀਏ ਤਾਂ ਇੱਕ ਤੁਹਾਡੀ ਗੱਡੀ ਤੇ ਇੱਕ ਫਾਇਰ ਹੈ ਜਿਹੜਾ ਨਜ਼ਰ ਆ ਰਿਹਾ ਸ਼ੀਸ਼ੇ ਤੇ ਲੱਗਿਆ ਹੋਇਆ, ਤੇ ਟੋਟਲ ਕਿੰਨੇ ਕੁ ਫਾਇਰ ਹੋਏ ਨੇ ਕਿ ਇੱਕ ਫਾਇਰ ਸਿੱਧਾ ਤੁਹਾਡੇ ਤੇ ਇਹ ਕੀਤਾ ਗਿਆ ਜੀ?
ਸਰ, ਜਦੋਂ ਗੱਡੀ ਸਟਕ ਹੋ ਗਈ ਸੀ, ਉਹਦੀ ਵੀ ਗੱਡੀ ਸਟਕ ਹੋ ਗਈ, ਮੇਰੀ ਵੀ ਗੱਡੀ ਸਟਕ ਹੋ ਗਈ। ਮੈਂ ਕਰ ਰਿਹਾ ਸੀ ਟਰਾਈ ਕਿ ਇੱਥੋਂ ਬਾਹਰ ਨਿਕਲ ਕੇ ਇਹਨੂੰ ਤਾਂ ਕਾਬੂ ਕਰ ਲਵਾਂ, ਬਟ ਜਦੋਂ ਅੱਗੇ ਜੀ ਉਹਨੇ ਫਾਇਰ ਕਰ ਦਿੱਤਾ ਤਾਂ ਉਹ ਇੱਕਦਮ ਗੱਡੀਆਂ ਦੇ ਜੋ ਖੜਾਕੇ ਸੀ, ਕਿਉਂਕਿ ਉਹਨੇ ਗੱਡੀ ਬੰਦ ਨਹੀਂ ਕੀਤੀ, ਉਹਦੀ ਰੇਸ 'ਤੇ ਪੂਰਾ ਪੈਰ ਧਰਿਆ ਹੋਇਆ ਸੀ, ਖੜ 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 ਪੂਰੀ ਉਹਦੀ ਉਹ ਚੱਲਦੀ ਪਈ ਸੀ। ਮੈਂ ਤਾਂ ਜਦੋਂ ਉਹਨੂੰ ਦੇਖਿਆ ਫਾਇਰ ਕਰਦੇ ਹੋਏ ਤਾਂ ਮੈਂ ਉੱਥੋਂ ਝੁਕਿਆ ਅਤੇ ਨਾਲੇ ਦੀ ਨਾਲੇ ਫਰਾਰ ਹੋਣ ਪਏ। ਉਹਨਾਂ ਨੇ ਉਹਦੀ ਏਵਜ ਵਿੱਚ ਹੀ, ਉਹ ਫਾਇਰ ਦੀ ਏਵਜ ਵਿੱਚ ਹੀ ਉਹਨੇ ਫਟਾਫਟ ਆਪਣੀ ਜਿਹੜਾ ਦੂਸਰਾ ਸ਼ੀਸ਼ਾ ਸੀ ਤੋੜ, ਉਹ ਸ਼ੀਸ਼ੇ ਦੇ ਥਰੂ ਨਿਕਲ ਕੇ ਉੱਥੋਂ ਭੱਜਿਆ ਜੀ ਜਿਹੜਾ ਡਰਾਈਵਰ ਸੀ।
ਤੇ ਗੱਡੀ ਤੁਸੀਂ ਮੌਕੇ ਤੇ ਕਾਬੂ ਕਰ ਲਈ ਸੀਗੀ ਫਿਰ?
ਗੱਡੀ ਮੌਕੇ 'ਤੇ ਕਾਬੂ ਹੋ ਗਈ, ਕਿਉਂਕਿ ਉਹ ਉੱਥੋਂ ਨਿਕਲ ਨਹੀਂ ਸਕਦੀ ਸੀ। ਮੇਰੀ ਅਤੇ ਗੱਡੀ ਉਹ ਦੋਈ ਆਪਸ 'ਚ ਪੂਰੀਆਂ ਤਰ੍ਹਾਂ ਉੱਥੇ ਹੋ ਗਈ ਸੀ, ਕਨੈਕਟ ਹੋ ਗਏ। ਉਹਨੇ ਬਥੇਰਾ ਉੱਥੇ ਜ਼ੋਰ ਲਗਾਇਆ, ਟਾਇਰਾਂ ਦੇ ਬਥੇਰੇ ਨਿਕਲੇ ਉੱਥੇ, ਬਟ ਉਹ ਗੱਡੀ ਫਿਰ ਉੱਥੋਂ ਨਿਕਲਣ ਦੇ ਹਾਲਾਤ ਨਹੀਂ, ਤਾਂ ਉਹਨਾਂ ਨੇ ਉੱਥੋਂ ਭੱਜਣਾ ਹੀ ਮੁਨਾਸਿਬ ਸਮਝਿਆ।
ਇਹ ਮਤਲਬ ਕਿ ਇਹ ਤੁਹਾਡੇ ਕਹਿਣ ਮੁਤਾਬਕ ਕਿ firing ਹੋ ਸਕਦਾ ਕਿ ਹੋਰ ਵੀ ਜਿਹੜੀ ਉਹ firing ਹੋਈ ਹੋਈ- ਹੋਈ ਹੋਵੇਗੀ, ਪਰੰਤੂ ਆਵਾਜ਼ ਆਵਾਜ਼ਾਂ ਕਰਕੇ ਉਹ ਨਹੀਂ ਸੁਣਾਈ ਦਿੱਤੀ ਹੋਵੇਗੀ ਜੀ?
ਜੀ ਜੀ ਸਰ, ਉਹਨੇ ਗੱਡੀ ਲੈ ਕੇ ਏਡੀ ਫਾਸਟ ਹੈ, ਇੱਕ ਪਿਕਅਪ ਤੁਹਾਨੂੰ ਪਤਾ ਉੱਦਾਂ ਵੀ ਖੜਾਕੇ ਉਹ ਬਥੇਰੇ ਹੁੰਦੇ ਆ, ਉਹ ਲੋਡ ਪੂਰੀ ਪਿਕਅਪ ਸੀਗੀ, ਉਹ ਸਿੱਧੇ ਲਿਆ ਕੇ ਸਟੇਟ ਵੇ ਮਾਰੀ ਆ। ਜਿਹੜਾ ਮੈਂ ਮੈਂ ਵੀ ਕਹਿ ਦੇਵਾਂ ਉੱਥੇ ਇੰਨੇ ਰੌਂਦ ਫਾਇਰ ਹੋਏ, ਇੰਨੇ ਰੌਂਦ ਫਾਇਰ ਹੋਏ, ਉਹ ਮੈਂ ਨਹੀਂ ਕੁਝ ਕਹਿ ਸਕਦਾ। ਮੈਨੂੰ ਤਾਂ ਜਿਹੜਾ ਰੌਂਦ ਮੈਂ ਸਾਹਮਣੇ ਆਪਣੇ ਫਾਇਰ ਹੁੰਦੇ ਦੇਖਿਆ, ਮੈਨੂੰ ਤਾਂ ਉਹਦਾ ਪਤਾ ਸੀ।
ਅੱਛਾ, ਇਹ ਕਿਹੜੇ ਨੰਬਰ ਦੀ ਗੱਡੀ ਹੈ ਜੀ? ਤੇ ਟੋਟਲ ਜੇਕਰ ਆਪਾਂ ਮ- ਅ, ਮੌਕੇ ਤੇ ਹਮਲਾਵਰਾਂ ਦੀ ਗੱਲ ਕਰੀਏ ਜਾਂ ਲੱਕੜ mafia ਦੀ ਗੱਲ ਕਰੀਏ ਤਾਂ ਕਿੰਨੇ ਕੁ ਉਹ mafia ਦੇ ਕਿੰਨੇ ਕੁ ਬੰਦੇ ਸੀ?
ਸਰ, ਜਿਹੜੇ ਮੇਰੇ ਵਿਜ਼ੀਬਿਲਟੀ ਸੀ, ਛੇ ਸੱਤ ਬੰਦੇ ਦਾ ਮੇਰੇ ਸਾਹਮਣੇ ਉੱਥੇ ਭੱਜਦੇ ਦਿਖਾਈ ਦਿੱਤੇ ਗਏ ਆ, ਤੇ ਵੈਸੇ ਜ਼ਿਆਦਾ ਵੀ ਹੋ ਸਕਦੇ, ਕਿਉਂਕਿ ਜਿਹੜੇ ਉਹਨਾਂ ਦੇ ਆਰੇ ਉਰੇ ਫੜ ਹੋਏ ਆ ਜਾਂ ਉਹ ਹੋਏ ਆ, ਮਤਲਬ ਪੰਜ ਛੇ ਤਾਂ ਉਹਨਾਂ ਦੇ ਆਰੇ ਵੀ ਉੱਥੇ ਮੌਕੇ ਤੋਂ ਬਰਾਮਦ ਹੋਏ ਆ, ਉਹ ਵੀ ਆਰੀਆਂ ਜੋ ਜੋ ਇਹਨਾਂ ਦਾ ਸਾਰਾ ਸਿਸਟਮ ਸੀ ਉਹ ਵੀ ਉੱਥੇ ਬਰਾਮਦ ਹੋਏ ਆ। ਮਾਈਟ ਵੀ ਜ਼ਿਆਦਾ ਵੀ ਹੋ ਸਕਦੇ, ਬਟ ਆਪਾਂ ਮਿਨੀਮਮ ਮੈਂ ਇੰਨੇ ਲੈ ਕੇ ਜਾਂ ਛੇ ਸੱਤ ਬੰਦੇ ਤਾਂ ਸੀਗੇ ਉੱਥੇ।
ਗੱਡੀ ਨੰਬਰ ਕਿਹੜਾ ਸੀਗਾ ਜੀ?
ਗੱਡੀ ਹਿਮਾਚਲ ਦਾ ਨੰਬਰ ਸੀ ਸਰ।
ਤੇ police ਫਿਰ ਤ- ਤੁਹਾਡੇ ਦੱਸਣ ਮੁਤਾਬਕ ਕਿ ਤੁਸੀਂ ਰਸਤੇ ਵਿੱਚ ਕਾਰੀ police ਨੂੰ, ਥਾਣਾ ਸਦਰ ਲੱਗਦਾ ਹੋਵੇਗਾ, ਇਤਲਾਹ ਦੇ ਦਿੱਤੀ ਸੀ, police ਪਹੁੰਚੀ ਸੀ ਫਿਰ ਪਿੱਛੇ ਮੌਕੇ ਤੇ ਕਿ ਨਹੀਂ?
ਹਾਂਜੀ ਹਾਂਜੀ। police ਜਦੋਂ ਬਸ ਇਮੀਡੀਏਟਲੀ ਅਸੀਂ ਜਦੋਂ ਉਹਨਾਂ ਦਾ ਦੇਖਿਆ ਕਿ ਉਧਰੋਂ ਜੀ ਬਾਕੀ ਆਪਣੇ ਨਾਲ ਦਿਆਂ ਨੇ ਵੀ ਹੋਰ ਉੱਥੇ ਆਲੇ ਦੁਆਲੇ ਜਿਹੜੇ ਸੀਗੇ ਜੰਗਲਾਤ, ਉੱਥੇ ਰੈਸਟ ਹਾਊਸ ਵਾਲੇ ਸੀ, ਉਹ ਵੀ ਉੱਥੇ ਵਰਕਰ ਜਦੋਂ ਆਉਂਦੇ, ਇਮੀਡੀਏਟਲੀ police ਵੀ ਟਾਈਮ ਸਿਰ ਉੱਥੇ ਆਪਣੇ ਪਹੁੰਚ ਚੁੱਕੀ ਸੀ।
ਤੇ ਹੁਣ ਕੀ ਕੁਝ ਮੁੱਢਲੀ ਜਾਂਚ ਦੌਰਾਨ police ਤੇ ਹੱਥ ਕੁਝ ਲੱਗਿਆ, ਕਿਉਂਕਿ ਗੱਡੀ ਹੱਥ ਆ ਗਈ ਹੈ, ਹਿਮਾਚਲ ਨੰਬਰ ਦੀ ਸ਼ਾਇਦ ਉਹ ਗੱਡੀ ਹੈ, ਤੇ ਕੀ police ਨੂੰ ਛਾਣਬੀਣ ਕਰ ਰਹੀ ਹੈ ਜੀ?
ਜੀ ਜੀ। police ਨੇ ਉਹਨਾਂ ਦੀ ਡਿਟੇਲ ਸਾਰੀ, ਉਹਦੀ ਆਰ ਸੀ ਵਗੈਰਾ ਜੋ ਵੀ ਉਹਦੇ ਵਿੱਚ ਸਾਰੀ ਉਹਦੀ ਸਰਚ ਕਰਕੇ ਉਹ ਸਾਰੇ ਲੈ ਲਏ ਨੇ, ਉਹਦੇ ਡਾਕੂਮੈਂਟਸ ਪ੍ਰੂਫ ਲੈ ਲਏ ਨੇ, ਤੇ ਮੇਰੀ ਵੀ ਸਟੇਟਮੈਂਟ ਰਿਕਾਰਡ ਕਰਾ ਲਈ ਕਰ ਲਈ ਏ, ਤੇ I think ਜਿਹੜੇ ਆਪਣੇ ਸਾਡੇ ਬੀਟ ਇੰਚਾਰਜ ਹੈਗੇ ਆ ਗਾਰਡ ਸਾਹਿਬ, ਉਹਨਾਂ ਦੀ ਵੀ ਉਹਨਾਂ ਨੇ ਸਟੇਟਮੈਂਟ ਲੈ ਕੇ ਉਹਨੂੰ ਐਫ ਆਈ ਆਰ ਲੌਜ ਕਰ ਰਹੇ ਨੇ, ਤੇ ਜੋ ਵੀ ਉਹਨਾਂ ਦੀ ਸਾਰੀ ਅਲੱਗ-ਅਲੱਗ ਟੀਮਾਂ ਨੇ ਉਹਨਾਂ ਨੇ ਡਿਪਿਊਟ ਕੀਤੀਆਂ ਨੇ, ਤੇ ਬਹੁਤ ਐਕਟਿਵਲੀ ਉਹ ਆਪਣਾ ਰੋਲ ਪਲੇ ਕਰ ਰਹੇ ਨੇ ਜੀ, ਲੱਗੇ ਹੋਏ ਨੇ।
ਕਿਵੇਂ ਵੇਖਦੇ ਹੋ, ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਅਹ, ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਲਗਾਤਾਰ ਮਾਈਨਿੰਗ mafia ਜਾਂ ਲੱਕੜ mafia, ਜ਼ਿਆਦਾਤਰ ਜਿਹੜਾ ਖੈਰ ਦੀ ਲੱਕੜ ਦੀ ਚੋਰੀ ਹੁੰਦੀ ਹੈ, ਤਸਕਰੀ ਹੁੰਦੀ ਹੈ, ਇਹ ਦਿਨ ਪ੍ਰਤੀ ਦਿਨ ਵੱਧ ਫੁੱਲ ਰਿਹਾ ਜੀ mafia ਇਹ।
ਸਰ, ਬਹੁਤ ਜ਼ਿਆਦਾ ਆ, ਮ- ਲੱਕੜ ਦਾ ਤਾਂ ਬਹੁਤ ਜ਼ਿਆਦਾ ਹੈ। ਮੈਂ ਤਾਂ ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਨਾਲ ਵੀ ਕਹੂੰਗਾ ਕਿ ਪਹਿਲਾਂ ਤਾਂ ਜੰਗਲਾਤ ਮਹਿਕਮੇ ਦੇ ਜਿਹੜੇ ਹੈਗੇ ਆ, ਜਿੱਦਾਂ ਗਾਰਡ ਹੈਗੇ ਆ ਜਾਂ ਕੁਛ ਉੱਪਰਲੇ ਲੈਵਲ ਦੇ ਜਿੱਦਾਂ ਬੀ ਓ ਆਫੀਸਰਸ ਹੈਗੇ ਆ, ਜਾਂ ਜਿਹੜੇ ਇਹਨਾਂ ਨੇ ਉੱਦਾਂ ਮੁੰਡੇ ਡਿਪਿਊਟ ਕੀਤੇ ਆ, ਇਹਨਾਂ ਨੂੰ ਇੱਕ ਪ੍ਰੋਪਰ ਸਿਕਿਉਰਿਟੀ, ਸੇਫਟੀ ਜੈਕਟਸ, ਤਾਂ ਇਹਨਾਂ ਨੂੰ ਵੈਪਨ ਵੀ ਜ਼ਰੂਰ ਚਾਹੀਦਾ ਉੱਥੇ। ਇਹ ਵਿਦਆਊਟ ਵੈਪਨ ਆ, ਨਾ ਇਹਨਾਂ ਕੋਲ ਕੋਈ ਸੇਫਟੀ ਜੈਕਟਸ ਆ, ਠੀਕ ਹੈ ਨਾ, ਨਾ ਇਹਨਾਂ ਕੋਲ ਪ੍ਰੋਪਰ ਡਿਪਿਊਟਮੈਂਟ ਆ ਉੱਥੇ ਕਿ ਜੇ ਕੁਛ ਹੋ ਜਾਵੇ। ਇਹਨਾਂ ਦੇ ਕੁਛ ਨਹੀਂ ਜੰਗਲਾਤ ਮਹਿਕਮੇ ਕੋਲ ਹੈਗਾ। ਬਟ ਹਾਂ, ਉਹਨਾਂ ਜਿਹੜੇ ਉਹਨਾਂ ਦੇ ਵਰਕਰ ਹੈਗੇ ਆ, ਜਿਹੜੇ ਉਹਨਾਂ ਦੇ ਇੰਪਲਾਈ ਹੈਗੇ, ਉਹਨਾਂ ਦੇ ਵਿੱਚ ਇੱਕ ਪਰ ਕੰਮ ਕਰਨ ਦਾ ਜਜ਼ਬਾ ਜ਼ਰੂਰ ਆ, ਕਿਉਂਕਿ ਮੇਰੇ ਟਾਈਮ ਦੇ ਦੌਰਾਨ ਹੀ ਇਹਨਾਂ ਨੇ ਘੱਟੋ ਘੱਟ ਚਾਰ ਪੰਜ ਵਾਰ ਇਹ ਚੋਰਾਂ ਨੂੰ ਕਾਬੂ ਕਰਕੇ ਉਹਨਾਂ 'ਤੇ ਕਾਰਵਾਈ ਕੀਤੀ ਹੈ।
ਇਹ ਕਿਉਂਕਿ ਬਹੁਤ ਵੱਡੀ ਗੱਲ ਤੁਸੀਂ ਕਹੀ ਹੈ ਕਿ ਅਧਿਕਾਰੀਆਂ ਨੂੰ ਜਾਂ ਸਰਕਾਰ ਨੂੰ ਇਹਨਾਂ ਨੂੰ ਇਹ ਜਿਹੜੀਆਂ bullet proof jackets, safety jackets ਦਾ ਅਸਲਾ, ਵੈਪਨਸ ਵਗੈਰਾ ਪ੍ਰੋਵਾਈਡ ਕਰਵਾਉਣੇ ਚਾਹੀਦੇ ਨੇ। ਜਿਨ੍ਹਾਂ ਕੋਲ ਹੋਣਾ ਚਾਹੀਦਾ ਹੈ ਅਸਲਾ, ਜਿਹੜੇ ਰਾਤ ਦੇ ਰਾਖੇ ਨੇ, ਉਹਨਾਂ ਕੋਲ ਹੈ ਨਹੀਂ, ਜਿਹੜੇ ਦੂਜੇ ਪਾਸੇ ਚੋਰ ਨੇ ਉਹ ਸਾਰਾ ਕੁਝ ਚੱਕੀ ਫਿਰਦੇ ਨੇ ਜੀ।
ਸਰ ਦੇਖੋ, ਇਹਦੇ ਵਿੱਚ ਵੀ ਮੈਂ ਹੁਣ ਇਹ ਕਹਿ ਸਕਦਾ, ਅੱਜ ਕੱਲ੍ਹ ਪੰਜਾਬ police ਨੇ ਬਹੁਤ ਇੱਕ ਸਟਰੋਂਗ ਆਪਣਾ ਰੁਖ ਤਾਂ ਅਪਣਾਇਆ ਹੋਇਆ ਆ। ਮੈਂ ਕਹਿੰਦਾ ਜੀ ਹੋਰ ਵੀ ਇਹਨੂੰ ਹੋਰ ਸਖਤੀ ਨਾਲ ਲਾਗੂ ਕਰਕੇ, ਜਿਹੋ ਜਿਹੇ ਇਹ ਅਸਤਰ ਹੈਗੇ ਆ, ਇਹਨਾਂ ਦੇ ਢੁਕਵੀਂ ਜਿਹੀ ਕਾਰਵਾਈ ਕਰਕੇ, ਜਿਵੇਂ ਕਿ ਇੱਕ ਪੰਜਾਬ ਪਹਿਲਾਂ ਸਾਡਾ ਰੰਗਲਾ ਪੰਜਾਬ ਸੀਗਾ, ਜਿਵੇਂ ਕਿ ਸਰਕਾਰ ਨੇ ਸਾਨੂੰ ਕਿਹਾ ਵੀ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ, ਇੱਕ ਵਾਰ ਉਹ ਰੰਗਲਾ ਪੰਜਾਬ ਬਣਾਵੇ। ਇਹ 'ਚ ਕੋਈ ਡਾਊਟ ਨਹੀਂ ਆ ਕਿ ਅੱਜ ਕੱਲ੍ਹ ਅਸਲੇ ਚਾਹੇ ਗਾਣਿਆਂ ਕਰਕੇ ਪ੍ਰਮੋਟ ਹੁੰਦੇ ਆ, ਚਾਹੇ ਕਿਸੇ ਫੁਕਰਿਆਂ ਕਰਕੇ ਕਹਿ ਲਓ ਪ੍ਰਮੋਟ ਹੋ ਰਹੇ ਆ। ਇਹ ਸਾਡੀ ਜਿਹੜੀ ਸੁਸਾਇਟੀ ਨੂੰ ਇੱਕ ਬੈਡ ਮੈਸੇਜ ਜਾ ਕੇ ਅਤੇ ਇੱਕ ਸਾਡੀ ਸੁਸਾਇਟੀ ਲਈ ਬਹੁਤ ਵੱਡਾ ਖਤਰਾ ਬਣ ਰਿਹਾ ਹੈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਮੈਂ ਇਹੀ ਮੰਗ ਕਰ ਰਿਹਾ, ਜਿਹੜੇ ਵੀ ਤੁਹਾਨੂੰ ਪਤਾ ਲੱਗ ਰਿਹਾ ਆ, ਜਿੱਥੇ ਵੀ ਸਾਡੀ ਕਿਤੇ ਜ਼ਰੂਰਤ ਆ, ਅਸੀਂ ਮਾੜੇ ਅਨਸਰਾਂ ਦੀ ਇਨਫੋਰਮੇਸ਼ਨ ਦੇਣ ਨੂੰ ਵੀ ਤਿਆਰ ਹਾਂ, ਹਰ ਚੀਜ਼ ਤਿਆਰ ਹਾਂ। ਵੈਸੇ ਪਰਸਨਲੀ ਫੋਰ ਮੀ, ਮੇਰੇ ਨਾਲ ਪ੍ਰਸ਼ਾਸਨ ਦੀ ਟਿਊਨਿੰਗ ਵਧੀਆ ਹੀ ਰਹੀ ਆ, ਕੋਈ ਇੰਨੀ ਮਾੜੀ ਨਹੀਂ ਰਹੀ ਕਦੇ। ਅਤੇ ਮੈਂ ਤਾਂ ਇਹੀ ਕਹਿੰਦਾ, ਜਿੱਥੇ ਸਾਡੀ ਜ਼ਰੂਰਤ ਆ, ਅਸੀਂ ਵੱਧ ਚੜ੍ਹ ਕੇ ਤੁਹਾਡੇ ਨਾਲ ਖੜ੍ਹਨ ਦੇ ਲਈ ਤਿਆਰ ਹਾਂ। ਜਿਹੜੇ ਆ ਨਸ਼ੇੜੀ, ਜਿਹੜੇ ਆ ਦੋ ਨੰਬਰੀਏ ਵੈਪਨ ਲਿਆ ਕੇ ਵੇਚਦੇ ਆ, ਇਹਨਾਂ 'ਤੇ ਇਹੋ ਜਿਹੀ ਢੁਕਵੀਂ ਕਾਰਵਾਈ ਇੱਕ ਵਾਰ ਕਰਕੇ, ਪੰਜਾਬ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ 'ਤੇ ਜਿੱਦਾਂ ਢੁਕਵੀਂ ਕਾਰਵਾਈ ਕੀਤੀ ਆ, ਮਕਾਨ ਨਹੀਂ ਢਾਣੇ, ਪਰ ਇਹਨਾਂ ਨੂੰ ਇੱਕ ਵਾਰ ਕੋਈ ਇੱਦਾਂ ਦਾ ਆਪਣੇ ਅਮੈਂਡਮੈਂਟ ਅਮੈਂਡਮੈਂਟ ਲਾਅ ਦੀ ਇੱਦਾਂ ਕਰ ਦਿੱਤੀ ਜਾਵੇ ਕਿ ਇਹਨਾਂ ਨੂੰ ਜਿਹੜੀ ਸਜ਼ਾ ਹੋਵੇ, ਇੱਕ ਸ਼ੋਰਟ ਟਰਾਇਲ ਚੱਲੇ ਇਹਨਾਂ ਦਾ, ਸਪੀਡ ਦੀ ਟਰਾਇਲ ਚੱਲੇ ਅਤੇ ਇਹਨਾਂ ਨੂੰ ਢੁਕਵੀਆਂ ਜਿਹੜੀਆਂ ਸਜ਼ਾਵਾਂ ਮਿਲਣ ਕਿ ਜਿਹੜੇ ਇੱਕ ਪੂਰੇ ਸਮਾਜ ਲਈ ਇੱਕ ਪੂਰੀ ਸਿੱਖਿਆ ਬਣ ਜਾਵੇ।
ਸਜ਼ਾ ਬਣਦੀ ਆ ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਤੋਂ ਮੌਜੂਦਾ sarpanch ਐਡਵੋਕੇਟ ਨਵਜਿੰਦਰ ਸਿੰਘ ਬੇਦੀ, ਜਿਨ੍ਹਾਂ ਤੇ ਬੀਤੀ ਦੇਰ ਰਾਤ ਹਮਲਾ ਹੋਇਆ, ਲੱਕੜ mafia ਵੱਲੋਂ ਹਮਲਾ ਕੀਤਾ ਗਿਆ। ਤਾਂ ਇਸ ਹਮਲੇ ਦੇ ਵਿੱਚ ਜਿੱਥੇ ਗੋਲੀਬਾਰੀ ਦੀ ਘਟਨਾ ਵੀ ਵਾਪਰੀ, ਉਸ ਵਿੱਚ ਬਾਲ-ਬਾਲ ਬਚਾਅ ਹੋਇਆ, ਤੇ ਉੱਥੇ ਜੇਕਰ ਆਪਾਂ ਇਹਨਾਂ ਦੀ ਗੱਡੀ ਦੀ ਗੱਲ ਕਰੀਏ ਤਾਂ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਸਾਹਮਣੇ ਆਇਆ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।